ਬੱਚਿਆਂ ਨੂੰ ਪੜ੍ਹਾਈਆਂ ਕਰਾਉਣ ਵਾਸਤੇ ਮੇਰੀ ਡਿਊਟੀ ਲਾ ਗਏ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲੇ, ਕਿਉਂਕਿ ਮੈਂ ਸਾਰੇ ਰਾਗੀ ਪ੍ਰਚਾਰਕ ਇੰਗਲੈਂਡ ਲੈ ਗਿਆ ਸੀਗਾ ਤੇ ਪਰ ਪ੍ਰਚਾਰਕਾਂ ਦਾ ਕੰਮ ਹੈ। ਉਹ ਤਾਂ ਮੈਨੂੰ ਇੱਕੋ ਹੀ ਗੱਲ ਕਹਿੰਦੇ ਸੀ ਕਿ ਬਈ ਯਾਰ, ਇਸ ਗੁਰਦੁਆਰੇ ਨਹੀਂ ਜਾਣਾ, ਉਸ ਗੁਰਦੁਆਰੇ ਜਾਣਾ, ਮੈਨੂੰ ਦੀਵਾਨੀਆਂ ਛੁਆਨੀਆਂ ਵਾਲੇ ਗੁਰਦੁਆਰੇ ਲੈ ਕੇ ਜਾਇਆ ਕਰ, ਹੱਦ ਹੋ ਗਈ ਆ। ਮੈਂ ਕਿਹਾ ਤੁਸੀਂ ਮੈਨੂੰ ਸਿਖਾ ਦਿੱਤਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਹੋਏ ਵਧੋ ਜਾਈ ਹੈ। ਇਹਨਾਂ ਕੋਲ ਮੈਂ ਸਿੱਖ ਗਿਆ, ਪਰ ਅੱਜ ਵੀ ਇੱਧਰ ਭੱਜੀ ਫਿਰਦੇ ਸਾਰੇ, ਹਨਾ। ਕਦੀ ਵੇਖਿਆ ਪਿੰਡਾਂ 'ਚ ਕੋਈ ਸਾਡਾ ਪ੍ਰਚਾਰਕ ਰਾਗੀ ਵੱਡਾ ਆਂਦਾ ਹੋਵੇ? ਨਹੀਂ ਵੇਖਿਆ, ਨਹੀਂ ਜਾਂਦੇ। ਉਹ ਮਾਇਆ ਪਿੱਛੇ ਭੱਜੀ ਫਿਰਦੇ, ਸਾਨੂੰ ਕਿੱਥੋਂ ਕੱਢਣਗੇ, ਅਸੀਂ ਆਪ ਫਸੇ ਹੋਏ ਮਾਇਆ 'ਚ ਉੱਥੇ। ਸੋ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਮੇਰੀ ਤਾਂਘ ਨੂੰ ਸਮਝਿਆ ਕਿ ਆਓ ਆਪਣੀ ਆਉਣ ਵਾਲੀ ਪਨੀਰੀ ਸੰਭਾਲੀਏ, ਕਿਉਂਕਿ ਅਸੀਂ ਛੋਟੇ ਛੋਟੇ ਸੀਗੇ, ਛੇ ਭੈਣ ਭਰਾ, ਛੇੋਂ ਅੱਜ ਹੈਗੇ ਆ। ਸਾਨੂੰ ਕੁੱਟ ਪੈਂਦੀ ਸੀ ਜਪੁ ਜੀ ਸਾਹਿਬ ਪਾਠ ਕੀਤੇ ਬਗੈਰ ਸਕੂਲ ਜਾਈਏ। ਉਹ ਮਾਂ ਪਿਓ ਰਹੀ ਕੋਈ ਨਹੀਂ। ਮੈਂ ਦੇਖਿਆ ਲੋਕੀ ਕੀ ਕਹਿਣਗੇ, ਇਹਨੂੰ ਕੋਈ ਪਾਠੀ ਬਣਾਉਣਾ, ਇਹਨੂੰ ਕੋਈ ਭਾਈ ਬਣਾਉਣਾ, ਇਹ ਦਾੜ੍ਹੀ ਕੇਸਾਂ ਨੂੰ ਅੰਬ ਲੱਗਣੇ ਆ। ਇਹ ਸਾਰੀ ਗੱਲਾਂ ਮੈਂ ਸੁਣ ਸੁਣ ਕੇ ਥੱਕ ਗਿਆ ਹੁੰਦਾ ਸੀ। ਪਰ ਮੈਂ ਕਿਸੇ ਨੂੰ ਮਾੜਾ ਨਹੀਂ ਜੇ ਕਹਿੰਦਾ, ਇਨਸਾਨ ਭੁੱਲ ਜਾਂਦਾ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਸੋ ਮੇਰੇ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿਵੇਂ ਮੈਂ ਆਪਣੇ ਬੱਚੇ ਦੋਨੋਂ ਇੰਗਲੈਂਡ 'ਚ ਨਾ, ਮੇਰੇ ਮਾਂ ਪਿਓ ਨੇ ਸਾਨੂੰ ਸੈੱਟ ਕੀਤਾ ਸੀਗਾ, ਮਾਂ ਪਿਓ ਨੇ ਛੋਟਾ ਰੱਬ ਬਣਾਇਆ ਸਾਨੂੰ, ਸਿਰਫ ਗੁਰੂ ਗ੍ਰੰਥ ਨਾਲ ਜੋੜਿਆ ਹੀ ਸੀ। ਤੇ ਮੇਰੇ ਦੋਨੋਂ ਬੱਚੇ ਉੱਥੇ ਅਖੰਡ ਪਾਠ ਵੀ ਕਰਦੇ ਆ, ਕੀਰਤਨ ਵੀ ਕਰਦੇ ਆ, 105 ਅੰਗਰੇਜ਼ਾਂ ਨੂੰ ਨੌਕਰੀ ਦੇ ਕੇ ਬੈਠੇ ਆ। ਇਹ ਬਾਣੀ ਦੀ ਸ਼ਕਤੀ ਦੀ ਗੱਲ ਕਰ ਰਿਹਾ। ਤੇ ਮੇਰੀ ਕਹਾਣੀ ਆ ਭਿਖਾਰੀ ਤੋਂ ਰਾਜਾ। ਇੱਥੇ ਲੋਲੀਪਾਪ ਚੂਸਣ ਜੋਗੇ ਪੈਸੇ ਨਹੀਂ ਸੀ ਤੇ ਆਪਣਾ ਹਵਾਈ ਜਹਾਜ਼ ਮੇਰੇ ਕੋਲ, ਦੁਨੀਆ ਤੋਂ ਮਹਿੰਗੀਆਂ ਕਾਰਾਂ।